ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਲੋਹਾ ਖੇੜਾ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਦਸ ਮੱਝਾਂ ਲਗਭਗ ਵਿਕਰੀ ਵਾਲੀਆਂ ਹੈਗੀਆਂ ਤੇ ਤੋਂ ਬਿਨਾਂ ਅਠਾਰਾਂ ਬਾਈ ਦੱਸਦਾ ਸੀ ਵੀ ਗਾਵਾਂ ਵਿਕਾਊ ਹੈ। ਕੁਛ ਨਾਲ ਜਰਸੀ ਵੀ ਹੈ ਰੈੱਡ ਕਲਰ ਦੇ ਵਿੱਚ, ਕੁਛ ਗਾਵਾਂ ਹੈ ਤੇ ਐਚ ਐਫ ਤਾਂ ਹਮੇਸ਼ਾ ਇੱਥੇ ਅਵੇਲੇਬਲ ਹੁੰਦੀ ਹੈ। ਸੋ ਟੋਟਲ ਅਠਾਈ ਤੀਹ ਪਸ਼ੂ ਤੁਹਾਨੂੰ ਦਿਖਾਉਣੇ ਆ। ਕੁਛ ਨਗ ਵਿੱਚੋਂ ਤੋਰਾਂਗੇ, ਬਹੁਤੇ ਤੋਰਦੇ ਨਹੀਂਗੇ। ਬਾਕੀ ਤੁਹਾਨੂੰ ਜਿਹੜਾ ਪਸ਼ੂ ਜਚੂਗਾ ਆ ਕੇ ਦੇਖਿਓ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਇਨਫੋਰਮੇਸ਼ਨ ਹੀ ਸਮਝ ਲਓ ਇਹਨਾਂ ਸਾਰੇ ਪਸ਼ੂਆਂ ਸੰਬੰਧੀ। ਤੁਸੀਂ ਆਇਓ, ਜਿਹੜਾ ਪਸ਼ੂ ਜਚੂ ਉਹਨੂੰ ਤੋਰ ਕੇ ਦੇਖਿਓ, ਉਹਨੂੰ ਚੋ ਕੇ ਦੇਖਿਓ। ਜਿਹੜਾ ਪਸ਼ੂ ਸੂਇਆ ਸਵਾਇਆ, ਗੱਭਣ ਪਸ਼ੂ ਦੇ ਥਣ ਪਾਸ ਹੋ ਜਾਂਦੇ ਹੁੰਦੇ ਆ। ਸੋ ਕਾਫੀ ਸਾਰੇ ਨਗ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ, ਲਾਸਟ ਤੱਕ ਵੀਡੀਓ ਜ਼ਰੂਰ ਦੇਖਦੇ ਰਹੋ। ਆਓ ਸ਼ੁਰੂਆਤ ਕਰੀਏ ਮੱਝਾਂ ਵਾਲੇ ਪਾਸਿਓਂ, ਫਿਰ ਇਧਰ ਗਾਵਾਂ ਲਾਵਾਂਗੇ। ਪ੍ਰਦੀਪ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਣੇ ਕੋਲ ਹੈ ਅਠਾਈ ਤੀਹ ਨਗ।
ਅਠਾਈ ਤੀਹ ਟਾਈਮ ਪਰ ਬਾਈ। ਹਾਂ,
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਆਪਾਂ ਮੱਝਾਂ ਵਾਲੇ ਪਾਸੋਂ ਕਰ ਲੈਂਦੇ ਹਾਂ, ਪਹਿਲੇ ਨੰਬਰ ਤੇ।
ਮੱਝਾਂ ਬਾਈ ਮਾਲ ਆਪਣੇ ਕੋਲੇ ਜ਼ਿਆਦਾ, ਵੀਡੀਓ ਲੰਬੀ ਹੋ ਜੂ, ਤੇ ਮੰਨ ਕੇ ਚੱਲੋ ਵੀ ਆਪਣੇ ਕੋਲੇ ਜਿਹੜਾ ਅੱਜ ਮੱਝਾਂ ਨੇ ਸਵਾ ਕੁ ਲੱਖ ਰੁਪਏ ਦੇ ਭਾਅ ਦੀਆਂ ਚਾਰ ਮੱਝਾਂ ਨੇ, ਤੇ ਉਹ ਤੋਂ ਇਲਾਵਾ ਇੱਕ ਪੈਂਤੀ ਤੋਂ ਚਾਲੀ ਦੇ ਭਾਅ ਦੀਆਂ ਤਿੰਨ ਮੱਝਾਂ ਨੇ, ਤੇ ਬਾਕੀ ਵੀ ਮੇਨ ਦੋ ਝੋਟੀਆਂ ਨੇ ਜਿਹੜੀਆਂ ਇੱਕ ਸੱਠ ਦੇ ਭਾਅ ਦੀਆਂ ਨੇ, ਬਾਕੀ ਸਾਰੀਆਂ ਮੰਨ ਕੇ ਸਵਾ ਤੀਹ ਪੈਂਤੀ ਚਾਲੀ ਦਾ ਭਾਅ ਬਾਈ।
ਹੂੰ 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 ਠੀਕ ਹੈ। ਪਹਿਲੇ ਨੰਬਰ ਵਾਲੀ ਮੱਝ
ਇਹ ਸਾਰੀਆਂ ਹੀ ਮੱਝਾਂ ਬਾਈ ਤਾਜ਼ੀਆਂ ਨੇ।
ਸੂਈਆਂ ਸਵਾਈਆਂ ਸਾਰੀਆਂ?
ਹਾਂ ਤਾਜ਼ੀਆਂ ਵੀਰੇ, ਦੋ ਦੋ ਦਿਨਾਂ ਦੀਆਂ। ਜਿਵੇਂ ਆਹ ਝੋਟੀ ਆ ਬਾਈ, ਇਹ ਤਿੰਨ ਦਿਨਾਂ ਦੀ ਸੂਈ ਆ, ਦਸ ਕਿਲੋ ਬੋਲੀ ਆ ਇਸ ਟਾਈਮ ਤਿਆਰ ਆ, ਤੇ ਵਧੀਆ ਵੱਡੀ ਹਾਈਟ ਦੀ ਝੋਟੀ ਆ।
ਹੂੰ ਹੂੰ ਠੀਕ ਹੈ, ਠੀਕ ਹੈ। ਹੂੰ
ਤੇ ਬਾਕੀ ਸਾਰੀਆਂ ਬਾਈ ਤਕਰੀਬਨ ਜਿਵੇਂ ਆਹ ਝੋਟੀ ਆ, ਇਹ ਕੱਲ ਸੂਈ ਆ, ਸਵੇਰੇ ਬੋਲਿਓ ਖਾਲੀ ਹੋਈ ਆ।
ਹੂੰ ਹੂੰ
ਤੇ ਵੀ ਕਹਿਣਾ ਮਤਲਬ ਵੀ ਜਿਹਨੇ ਵੀ ਬਾਈ ਨੇ ਖਰੀਦਣੀ ਆ ਕੋਲੇ ਜਦੋਂ ਮਰਜ਼ੀ ਆ ਜੇ।
ਹੂੰ
ਅੱਗੇ ਆਹ ਝੋਟੀ ਆ ਬਾਈ, ਇਹ ਥੱਲੇ ਚੌਦਾਂ ਕਿਲੋ ਹੁਣ ਤਿਆਰ ਆ, ਅੱਜ ਪੰਜਵੇਂ ਦਿਨ ਚੌਦਾਂ ਕਿਲੋ ਦੁੱਧ ਬਾਈ ਰੈਡੀ ਆ ਹੁਣ, ਤੇ ਦੁੱਧ ਕੱਟੀ ਦੇ ਦੂਗੇ ਅਠਾਰਾਂ ਉੱਨੀ ਕਿਲੋ।
ਠੀਕ ਹੈ, ਠੀਕ ਹੈ,
ਬਾਕੀ ਜਿੰਨੀਆਂ ਹੈਗੀਆਂ ਨੇ ਬਾਈ ਆਪਣੀ ਲੋਕਲ ਏਰੀਆ ਦੀ ਕੋਈ ਮੱਝ ਨਹੀਂ, ਸਾਰੀਆਂ ਹਿਸਾਰ ਦੀਆਂ ਨੇ।
ਠੀਕ ਹੈ। ਹੂੰ ਠੀਕ ਹੈ।
ਵੀ ਕਈ ਵਾਰ ਇਹ ਹੁੰਦਾ ਆਪਾਂ ਲੋਕਲ ਪਰਚੇਜ ਕਰਕੇ ਆਪਾਂ ਕਹਿ ਦਿੰਦੇ ਆ ਵੀ ਉਹ ਚੀਜ਼ ਨਹੀਂ।
ਹੂੰ
ਅੱਗੇ ਆਹ ਝੋਟੀ ਆ ਬਾਈ, ਜਿਵੇਂ ਇਹ ਝੋਟੀ ਦੀ ਆਪਾਂ ਨੂੰ ਰਿਪੋਰਟ ਅਠਾਰਾਂ ਕਿਲੋ ਦੁੱਧ ਦੀ ਪਿਛਲੇ ਸੂਏ ਦੀ ਦਿੱਤੀ ਆ, ਤੇ ਸਵੇਰੇ ਬਾਈ ਇਹਨੇ ਕੱਢੇ ਸੀ ਪੰਜ ਕਿਲੋ ਬੋਲਾ, ਕੱਲ ਦੀ ਸੂਈ ਹੋਈ ਆ।
ਹੂੰ ਹੂੰ ਕੱਲ ਦੀ ਸੂਈ ਹੈ।
ਹਾਂ ਬਾਈ, ਤੇ ਸਿੰਗ ਮੂੰਹ ਮੱਥਾ ਸਾਰੇ ਓਰੀਜਨਲ ਆ ਬਾਈ ਜਿੰਨੀਆਂ ਹੈਗੀਆਂ ਨੇ।
ਓਕੇ, ਠੀਕ ਹੈ। ਸੋ ਦੋਸਤੋ ਦੇਖ ਸਕਦੇ ਹੋ, ਥਣ ਤੋਂ ਹੀ ਆਈਡੀਆ ਹੋਊਗਾ ਮੱਝ ਦਾ, ਬੜਾ ਸੋਹਣਾ ਥਣ ਲੱਗਾ ਹੈ।
ਬਾਈ ਜਗਜੀਤ ਨਾਰਮਲ ਦੁੱਧ ਸਤਾਰਾਂ ਕਿਲੋ ਜਿੰਨੀਆਂ ਵੀ ਆਪਣੇ ਕੋਲੇ ਮੱਝਾਂ ਨੇ, ਕਹਿਣ ਦਾ ਮਤਲਬ ਐਵਰੇਜ ਦੁੱਧ ਚੌਦਾਂ ਤੋਂ ਪੰਦਰਾਂ ਕਿਲੋ ਦੀ ਐਵਰੇਜ ਵਾਲੀਆਂ ਨੇ।
ਹੂੰ
ਵੀ ਆਪਾਂ ਉਹ ਕਹਿ ਦਈਏ ਉਹ ਗੱਲ ਦਾ ਵੀ ਨੀ ਫਾਇਦਾ ਹੁੰਦਾ।
ਠੀਕ,
ਜਿੱਦਾਂ ਝੋਟੀ ਚਾਰ ਦਿਨਾਂ ਦੀ ਸੂਈ ਆ, ਇਹਦੇ ਥੱਲੇ ਵੀ ਚੌਦਾਂ ਕਿਲੋ ਦੁੱਧ ਆ ਹੁਣ।
ਠੀਕ ਹੈ।
ਬਾਕੀ ਬਾਈ ਜਿੰਨੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇਹ ਮੰਨ ਕੇ ਵੀ ਆਪਾਂ ਬਾਜ਼ਾਰ ਲਾ ਕੇ ਨਹੀਂ, ਨਾਰਮਲ ਜਿਹੜਾ ਆਪਾਂ ਕਹਿੰਦੇ ਨੇ ਇੱਕ ਤਰ੍ਹਾਂ ਦੀ ਨਾ ਵੀ ਡੰਗ ਤੇ ਵੀਡੀਓ ਬਣਾਉਣੀ ਆ, ਉਹੀ ਆ।
ਹੂੰ ਠੀਕ ਹੈ।
ਇਹ ਵੀ ਬਾਈ ਕੱਲ ਦੀ ਸੂਈ ਹੋਈ ਆ ਝੋਟੀ, ਜਿੱਦਾਂ ਦੀ ਇਹ ਝੋਟੀ ਜਿਵੇਂ ਬਾਈ, ਇਹ ਇੱਕ ਪੈਂਤੀ ਦੀ ਝੋਟੀ ਦੇ ਦਾਂਗੇ, ਜੋ ਪੂਰੇ ਵੱਡੇ ਢਾਂਚੇ ਦੀ ਆ।
ਠੀਕ ਹੈ। ਠੀਕ ਹੈ। ਹੂੰ।
ਤੀਜਾ ਸੂਆ ਬਾਈ ਇਹਦਾ।
ਠੀਕ ਹੈ।
ਹਾਂ, ਇਹ ਬਾਈ ਪਲੂਣਾ ਆ ਗਈਆਂ।
ਇਹ ਦੋ ਅੱਗੇ ਪਰ। ਹੂੰ।
ਇਹ ਮੰਨ ਕੇ ਚਲੋ ਵੀ ਇੱਕ ਤੀਹ ਦੇ ਭਾਅ ਦੀਆਂ ਆਪਾਂ ਵਿੱਚ ਐਵਰੇਜ ਮੰਨ ਕੇ ਪੱਚੀ ਤੋਂ ਤੀਹ ਦੇ ਵਿੱਚ ਦੇ ਦਾਂਗੇ।
ਠੀਕ ਹੈ।
ਹਾਂਜੀ, ਤੇ ਜਿਵੇਂ ਆਹ ਕੱਟੀ ਆ ਬਾਈ, ਬੋਲੇ ਚੋਂ ਖਾਲੀ ਹੁੰਦੀ ਹੁਣ ਤੇਰਾਂ ਕਿਲੋ ਦੁੱਧ ਕੰਡੇ ਵਾਲਾ ਤੋਲ ਕੇ ਲੈ ਜਿਹੜਾ ਮਰਜੀ।
ਇਹਨੂੰ ਹੱਕ ਦੀ ਮਾਰੇ। ਠੀਕ ਹੈ।
ਹਾਂਜੀ
ਸੋ ਦੋਸਤੋ ਇਹ ਕੁਛ ਪਹਿਲਣ ਸੀ, ਕੁਛ ਦੂਜੇ ਸੂਏ ਦੀਆਂ, ਤੀਜੇ ਸੂਏ ਦੀਆਂ, ਇਹ ਤੋਂ ਇਲਾਵਾ ਕੁਛ ਗਾਵਾਂ ਵੀ ਪ੍ਰਦੀਪ, ਇਹ ਗਾਵਾਂ ਬਾਈ।
ਬਾਈ ਜੀ ਜੀ ਤੇ ਇਹ ਕੱਲ ਦੀ ਸੂਈ ਹੋਈ ਆ, ਚਾਰੂ ਚੂਰੂ ਬਹੁਤ ਆ, ਖਾਲੀ ਹੁੰਦੀ ਦੀ ਮੰਨ ਕੇ ਵੀ ਦਸ ਤੋਂ ਗਿਆਰਾਂ ਕਿਲੋ ਬੋਲੀ ਜਿਹੜੀ ਇਹਦੇ ਥੱਲੇ ਤਿਆਰ ਆ।
ਹੂੰ। ਹੂੰ।
ਤੇ ਇਹ ਵਹਿੜਾਂ ਬਾਈ ਤਿੰਨੇ ਵਹਿੜਾਂ ਆਪਾਂ ਸਤਾਹਠ ਹਜ਼ਾਰ ਦੀ ਐਵਰੇਜ ਚ ਦੇ ਦਾਂਗੇ, ਚਾਹੇ ਕੋਈ ਇੱਕ ਲੈ ਲੇ ਚਾਹੇ ਵੀ ਸਾਰੀਆਂ ਲੈ ਲੇ, ਕੋਈ ਚੱਕਰ ਨਹੀਂ।
ਠੀਕ ਹੈ। ਦੂਜੀਆਂ।
ਤੇ ਇਹ ਵਹਿੜ ਬਾਈ ਮੰਨ ਕੇ ਚਲੋ ਵੀ ਜਿਵੇਂ ਇਹ ਵਹਿੜ ਆ ਸਤਾਰਾਂ ਕਿਲੋ ਦੁੱਧ ਇਹ ਨਾਰਮਲ ਦੇ ਦੂਗੀ, ਜੇ ਆਪਾਂ ਕਹੀਏ ਵੀ ਇਹ ਵੀਹ ਬਾਈ ਕਿਲੋ ਦੇ ਦੂ, ਅੱਗੇ ਤਾਂ ਜਾਨਵਰ ਦੇ ਉੱਪਰ ਡਿਪੈਂਡ ਆ।
ਹੂੰ। ਠੀਕ ਹੈ।
ਵੀ ਐਵਰੇਜ ਦੁੱਧ ਦੀ ਜਿਹੜੀ ਸਤਾਰਾਂ ਕਿਲੋ ਦੁੱਧ ਨਾਰਮਲ ਪਾ ਦੂਗੀ। ਭਾਅ ਬਾਈ ਇਹ ਸਤਾਹਠ ਹਜ਼ਾਰ ਦੇ ਭਾਅ ਤਿੰਨਾਂ ਚੋਂ ਜਿਹੜੀ ਮਰਜ਼ੀ ਖਰੀਦ ਲੈ।
ਠੀਕ ਹੈ। ਇਹ ਜਿਹੜੀਆਂ ਤਿੰਨ ਨੰਬਰ ਇਹ ਗੱਭਣ ਹੈ।
ਹਾਂ, ਇਹ ਅੱਗੇ ਵੀ ਜਿਵੇਂ ਆ ਗਈ ਬਾਈ ਹੁਣ ਇਹ ਗੱਭਣਾ ਬਾਈ, ਹਲੇ ਪੰਦਰਾਂ ਦਿਨਾਂ ਦੀ ਕੱਚੀ ਆ।
ਹੂੰ।
ਜਿਹੜਾ ਫਾਰਮ ਤੋਂ ਆਪਾਂ ਲਈ ਆ ਉਹਨਾਂ ਨੇ ਵੀਹ ਕਿਲੋ ਦੁੱਧ ਦੱਸਿਆ ਇਹਦਾ ਆਪਾਂ ਨੂੰ।
ਹੂੰ।
ਬਰੀਡ ਬਰੂਡ ਇਹਦੀ ਬਹੁਤ ਆ, ਪਰ ਵੀ ਰੇਟ ਆਪਣਾ ਜਮਾ ਇਹਨਾਂ ਦਾ ਆਪਾਂ ਇਕੱਠੀਆਂ ਲਈਆਂ ਕਰਕੇ ਵੀ ਚਾਹੇ ਇੱਕ ਲੈ ਲੈ ਚਾਹੇ ਦੋਨੇ ਲੈ ਲੈ, ਵੀ ਮੰਨ ਲਾ ਸਤਾਹਠ ਹਜ਼ਾਰ ਦੀ ਐਵਰੇਜ ਦੇ ਦਾਂਗੇ।
ਹੂੰ। ਠੀਕ ਹੈ। ਠੀਕ ਹੈ। ਜਿਹੜੀ ਇਹ ਅੱਗੇ ਬਈ ਰੈੱਡ ਆ ਗਈ,
ਇਹ ਬੈੜਾ ਬਾਈ ਇਹ ਵੀ ਸਤਾਹਠ ਹਜ਼ਾਰ ਦੀ ਐਵਰੇਜ ਹੀ ਦੇ ਦਾਂਗੇ।
ਇਹ ਕਿੰਨਾ ਕੁ ਚਿਰ ਲਊ?
ਵੀਹ ਕਿਲੋ ਦੁੱਧ ਬਾਈ, ਹਫਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ ਕੱਚੀ।
ਹਾਂ ਵੀ ਰੇਟ ਬਾਈ ਜਿੰਨੇ ਵੀ ਆਪਾਂ ਪਾਵਾਂਗੇ ਪਰ ਹੋਣਗੇ ਲੈਣ ਦੇਣ ਵਾਲੇ।
ਹੂੰ।
ਤੇ ਅੱਗੇ ਆਹ ਬੈੜਾ ਬਾਈ ਜਿਵੇਂ ਇਹਦਾ ਸਤਾਰਾਂ ਕਿਲੋ ਦੁੱਧ ਦੱਸਿਆ ਆਪਾਂ ਨੂੰ, ਇਹ ਬਾਈ ਦੇ ਦਾਂਗੇ ਆਪਾਂ ਸੱਤਰ ਹਜ਼ਾਰ ਰੁਪਏ ਲੈਣ ਦੇਣ।
ਹੂੰ। ਠੀਕ ਠੀਕ ਹੈ।
ਅੱਗੇ ਬਾਈ ਜਿੱਦਾਂ ਆ ਗਿਆ ਸ਼ਹਿਰ ਦੇ ਵਿੱਚ ਆ ਇਹ, ਵੀ ਮੰਨ ਕੇ ਕ੍ਰਾਸ ਚ ਆਪਾਂ ਓਰੀਜਨਲ ਤਾਂ ਹੈ ਨਹੀਂ ਇਹ, ਵੀ ਦੁੱਧ ਇਹਦੀ ਜਿਹੜੀ ਆਪਾਂ ਨੂੰ ਮਾਲਕਾਂ ਨੇ ਰਿਪੋਰਟ ਦਿੱਤੀ ਹੈ ਬਾਈ ਕਿਲੋ ਦੁੱਧ ਦੀ।
ਹੂੰ। ਹੂੰ। ਠੀਕ ਹੈ।
ਇਹਦਾ ਜਿਹੜਾ ਵਾਜਬ ਰੇਟ ਆ ਬਈ ਇਹ ਪਚੱਤਰ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ।
ਠੀਕ ਹੈ।
ਬਾਕੀ ਮੇਨ ਗੱਲ ਬਾਈ ਜੀ ਤਾਂ ਸਾਰੀਆਂ ਆਪਣੀ ਲੋਕਲ ਪਰਚੇਜਿੰਗ ਆ, ਵੀ ਇਹ ਨਹੀਂ ਹੈਗਾ ਵੀ ਜਿਵੇਂ ਕਈ ਵਾਰ ਆਪਾਂ ਕਹਿੰਦੇ ਵੀ ਹੋਰ ਪਾਸਿਓਂ ਆਪਾਂ ਜਾਨਵਰ ਖਰੀਦਿਆ ਹੁੰਦਾ ਨਾ, ਉਹ ਇੱਕ ਵੀ ਜਾਨਵਰ ਨਹੀਂ ਆਪਣੇ ਕੋਲ।
ਠੀਕ ਹੈ। ਓਕੇ।
ਹਾਂ,
ਇਹ ਅੱਗੇ ਜਿਹੜੀ ਐਚ ਐਫ।
ਅੱਗੇ ਬਾਈ ਜਿੰਨੀਆਂ ਐਚ ਐਫ ਨੇ ਇਹਨਾਂ ਦੇ ਵਿੱਚ ਦੋ ਵੱਛੀਆਂ ਬਾਈ ਜੀ ਤੇ ਪਲੂਣਾ ਨੇ, ਬਾਕੀ ਦੂਜਾ ਸੂਆ ਨੇ ਸਾਰੀਆਂ।
ਹੂੰ। ਹੂੰ।
ਮੇਨ ਜਿੰਨੀ ਵੀ ਹੈਗੀਆਂ ਨੇ, ਜਿੱਦਾਂ ਇਹ ਵੈੜਾ ਬਾਈ ਇਹਨੇ ਅਠਾਈ ਤੋਂ ਤੀਹ ਕਿਲੋ ਦੁੱਧ ਦਿੱਤਾ ਹੋਇਆ ਬਾਈ।
ਹੂੰ। ਠੀਕ ਹੈ। ਕਿੰਨਾ ਕੁ ਚਿਰ ਲੱਗੂਗੀ?
ਇਹਦੇ ਆਪਾਂ ਨੂੰ ਅੱਜ ਹਫਤਾ ਬਾਕੀ ਆ, ਤੇ ਜਿਹੜਾ ਵੀਰ ਮਰਜ਼ੀ ਲਏ ਸਤਾਈ ਅਠਾਈ ਕਿਲੋ ਦੁੱਧ ਜਮਾ ਨਾਰਮਲ।
ਠੀਕ ਹੈ। ਕੀ ਕੀ ਰੇਟ ਰਹੂਗਾ ਇਹਦਾ ਪ੍ਰਦੀਪ?
ਇਹ ਰੇਟ ਬਾਈ ਜਮਾ ਵਾਜਬ ਹੀ ਹੋਊਗਾ, ਪਚਾਨਵੇਂ ਹਜ਼ਾਰ ਰੁਪਏ ਦੀ ਵੈੜ ਦੇ ਦਾਂ ਵੀ ਵਾਜਬ ਰੇਟ ਹੀ ਦੇਵਾਂਗੇ ਬਾਈ ਜਿੰਨੇ ਵੀ ਹੋਣਗੇ।
ਠੀਕ ਹੈ। ਸੋ ਦੱਸੋ। ਹੂੰ।
ਅੱਗੇ ਇਹ ਵੈੜ ਆ ਬਾਈ ਛੇ ਦੰਦ ਆ ਤੇ ਅਠਾਈ ਕਿਲੋ ਦੁੱਧ ਦੀ ਰਿਪੋਰਟ ਮਾਲਕਾਂ ਨੇ ਆਪਾਂ ਨੂੰ ਦਿੱਤੀ ਇਹਦੀ।
ਹੂੰ। ਹੂੰ। ਕਿੰਨਾ ਚਿਰ ਲੈਂਦੀ ਹੈ ਸੂਣ ਚ?
ਹਫਤੇ ਹਫਤੇ ਦੀ ਕੱਚੀ ਨੇ ਬਾਈ ਜੀ ਦੀ।
ਕੀ ਰੇਟ ਰਹੂਗਾ ਇਹਦਾ?
ਖਾਣ ਤੁਹਾਨੂੰ ਇਹ ਵੀ ਪਚਾਨਵੇਂ ਹਜ਼ਾਰ ਦੀ ਦੇਵਾਂਗੇ ਬਾਈ।
ਠੀਕ ਹੈ।
ਹਾਂ, ਅੱਗੇ ਬਾਈ ਦੋ ਦੰਦ ਵੱਛੀ ਆ ਕਰਮ ਵਾਲੀ, ਤੇ ਇੱਕ ਹਫਤਾ ਹਲੇ ਬਾਕੀ ਹੈ ਗੇਟ ਖੋਲ ਪੁੱਤ।
ਇਹ ਤੋਂ ਅੱਗੇ ਬਈ ਵੈੜ। ਹੂੰ। ਹੂੰ।
ਤੇ ਦੋ ਦੰਦ ਆ ਬਾਈ, ਇਹ ਦੋਨੇ ਬਾਈ ਦੋ ਦੋ ਦੰਦ ਨੇ।
ਠੀਕ ਹੈ।
ਇਹ ਬੱਚੇ ਥੋੜੇ ਮੰਨ ਕੇ ਵੀ ਪੰਦਰਾਂ ਦਿਨ ਉਹ ਤਾਂ ਹਲੇ ਲੈ ਜੂਗੀ, ਦਸ ਤੋਂ ਪੰਦਰਾਂ ਦਿਨ, ਇਹ ਤਾਂ ਹਫਤੇ ਦੇ ਵਿੱਚ ਹੀ ਤਿਆਰ
ਠੀਕ ਹੈ। ਹੂੰ। ਕੀ ਰੇਟ ਰਹੂਗਾ ਇਹਦਾ ਪ੍ਰਦੀਪ?
ਬਾਈ। ਵਾਜਬ ਰੇਟ ਹੀ ਜਮਾ ਜਿਹੜਾ ਆਪਾਂ ਲੈਣ ਦੇਣ ਵਾਲਾ ਉਹ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਵੱਛੀਆਂ ਦੇ ਦਾਂਗੇ।
ਠੀਕ ਹੈ। ਸੋ ਦੋਸਤੋ ਦੇਖੋ ਥਣ ਦਾ ਸਾਈਜ਼ ਤੇ ਨਾਲੇ ਥਣਾਂ ਚ ਬਿੱਥੀ ਹਵਾਨਾ ਵੀ ਤੁਸੀਂ ਦੇਖ ਲਓ।
ਬਾਹਰ ਕੱਢ ਦੇ, ਟੌਪ ਦੀਆਂ ਵੱਛੀਆਂ ਨੇ ਬਾਈ ਜਿੰਨੀਆਂ ਵੀ ਹੈਗੀਆਂ।
ਦੋ ਦੰਦ ਹੈ, ਇਧਰ ਨੂੰ ਨਹੀਂ ਜਾਏਂਗੇ।
ਇੱਧਰ ਲੈ ਪੁੱਤ।
ਕਹਿਣ ਦਾ ਮਤਲਬ ਬਾਈ ਜੀ ਤਾਂ ਐ ਨਹੀਂ ਵੀ ਆਪਾਂ ਦਿਖਾਈਏ ਕੁਝ ਹੋਰ ਤੇ ਨਿਕਲੇ, ਕਿਉਂਕਿ ਬਾਈ ਜਿਹੜਾ ਵੀ ਵੀਰ ਪੈਸੇ ਇਨਵੈਸਟ ਕਰਦਾ ਉਹ ਆਪ ਅੱਗੇ ਆਪਣੇ ਨਾਲੋਂ ਵੀ ਸਿਆਣੇ ਹੀ ਆ।
ਸਹੀ ਹੈ,
ਬਾਕੀ ਜਿੰਨੀ ਵੀ ਹੈਗੀ ਆ ਬਾਈ ਪੂਰੀ ਟੌਪ ਦੀਆਂ ਵੱਛੀਆਂ ਨੇ ਇਹ ਪਲੂਣ,
ਠੀਕ ਹੈ। ਸੋ ਦੋਸਤੋ ਪਚਾਨਵੇਂ ਹਜ਼ਾਰ ਚ
ਬਰੀਡ ਕੁਆਲਿਟੀ ਵਾਲੇ ਪੱਖ ਤੋਂ ਵੀ ਇੱਕ ਨੰਬਰ ਨੇ।
ਹੱਥੀਂ ਚੁਆਈ ਵਾਲਾ ਥਣ ਤੇ ਥਣਾਂ ਚ ਬਿੱਥੀ ਬੜੀ ਸੋਹਣੀ ਹੈ। ਬਾਕੀ ਢਾਂਚਾ ਵੀ ਤੁਸੀਂ ਦੇਖ ਸਕਦੇ ਹੋ। ਹਫਤਾ ਕੁ ਲਊਗੀ, ਖੈਰ ਤਿਆਰ ਚੰਗੀ ਹੋਈ ਖੜੀ ਹੈ ਇਸ ਟਾਈਮ ਵੀ। ਇਹਦੇ ਨਾਲ ਇੱਕ ਹੋਰ, ਇਹ ਵੀ ਪਚਾਨਵੇਂ ਹਜ਼ਾਰ ਰੇਟ ਤੇ ਪਹਿਲਣ ਵੱਛੀ ਹੈ।
ਤੇ ਵੀ ਬਾਈ ਜਗਜੀਤ ਜਿੰਨੀ ਕਹੇ ਵੀ ਉਨੀ ਸੋਹਣੀ ਤਿਆਰ ਹੋਊਗੀ ਕਰਮ ਵਾਲੀ।
ਸਹੀ। ਅਭੀ ਤੇ ਤੋਂ ਅੱਗੇ ਜਿਹੜੀ ਵੈੜ ਬਈ।
ਇਹ ਬੈੜ ਬਾਈ ਜਗਜੀਤ ਜਿੱਦਾਂ ਅੱਗੇ ਸਰਦੀਆਂ ਦੇ ਵਿੱਚ ਤਾਂ ਇਦਾਂ ਦੀ ਬੈੜ ਦਾ ਕੋਈ ਮੁੱਲ ਨਹੀਂ ਸੀ ਹੁੰਦਾ, ਵੀ ਦੋ ਦੋ ਲੱਖ ਰੁਪਏ ਦੀ ਵੀ ਆਪਾਂ ਨੇ ਲਈਆਂ ਨੇ ਆਪ।
ਹੂੰ ਹੂੰ
ਤੇ ਇਹ ਵੱਛੀ ਬਾਈ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇ ਦਾਂਗੇ, ਕੱਢ ਦੇ ਬਾਹਰ ਪਤਾ।
ਤੋਰੇ। ਸੋ ਦੋਸਤੋ ਦੇਖੋ ਇੱਕ ਲੱਖ ਤੇ ਪੈਂਤੀ ਹਜ਼ਾਰ।
ਲੈਣ ਦੇਣ ਦਾ ਰੇਟ ਆ ਬਾਈ ਜਗਜੀਤ, ਜਿਵੇਂ ਅੱਗੇ ਇਦਾਂ ਦੀ ਵੈੜਾਂ ਵੀਰੇ ਆਪਾਂ ਨੇ ਆਪ ਪਰਚੇਜ ਕੀਤੀਆਂ ਨੇ ਉਦੋਂ ਅੱਸੀ ਨੱਬੇ ਨੱਬੇ ਦੀਆਂ ਵੀ।
ਹੂੰ ਕਮਾਈ ਹੋ ਵਾਕਈ ਦੱਸੋ, ਇਹਦੇ ਚ ਕੋਈ ਸ਼ੱਕ ਨਹੀਂ ਵੀ ਐਡੀ ਵੱਡੀ ਵੈੜ ਸਿਆਲਾਂ ਦੇ ਵਿੱਚ ਕੀਮਤ ਕੁਛ ਹੋਰ ਹੀ ਰਹੀ ਹੈ। ਅੱਜ ਗਰਮੀ ਦੀ ਰੁੱਤ ਦੇ ਰੇਟ ਹੈ ਜਿੰਨੀ ਜਚੇ।
ਬਾਕੀ ਬਾਈ ਜਗਜੀਤ ਜਿਹੜਾ ਵੀਰ ਮਰਜ਼ੀ ਲੈ ਜਾ, ਤੀਹ ਕਿਲੋ ਤੋਂ ਉੱਪਰ ਉੱਪਰ ਇਹ ਦੁੱਧ ਕਰਮ ਵਾਲੀ ਪਾ ਦੂਗੀ, ਵੀ ਟੌਪ ਦੀ ਵੀ ਆ।
ਠੀਕ ਹੈ। ਪ੍ਰਦੀਪ, ਆਹ ਜਿਹੜੀ ਦੂਜੀ ਵੈੜ ਬਾਈ ਕੱਢੀ ਬੈਠੇ ਬਾਹਰ।
ਇਹ ਵੀ ਬਾਈ ਜਗਜੀਤ ਤੀਹ ਕਿਲੋ ਤੋਂ ਉੱਪਰ ਵੱਛੀ ਹੁਣ ਦੁੱਧ ਪਾ ਦੂ ਗਰਮੀ ਗਰਮੀ ਚ, ਜਿਵੇਂ ਸਰਦੀਆਂ ਚ ਤਾਂ ਅੱਗੇ ਇਹ ਵੀ ਵੈੜਾਂ ਇਦਾਂ ਦੀਆਂ ਦਾ ਕੋਈ ਮੁੱਲ ਨਹੀਂ ਸੀ ਹੁੰਦਾ।
ਹੂੰ ਹੂੰ
ਇਹਦਾ ਬਾਈ ਜਮਾਂ ਹੀ ਵਾਜਬ ਰੇਟ ਸਵਾ ਲੱਖ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ, ਲੈ ਚੱਲ।
ਜਿੱਦਾਂ ਵੀਰੇ ਨਵੇਂ ਫਾਰਮ ਵਾਲਿਆਂ ਦੇ ਵੀਰਾਂ ਦੇ ਫੋਨ ਆਉਂਦੇ ਨੇ, ਸਾਰਿਆਂ ਲਈ ਮੰਨ ਕੇ ਇੱਕ ਤਰ੍ਹਾਂ ਦਾ ਮੌਕਾ ਹੀ ਹੁੰਦਾ।
ਹੂੰ
ਜਿੱਦਾਂ ਹੁਣ ਬਾਈ ਇਹੀ ਵੈੜਾਂ ਨੌਵੇਂ ਮਹੀਨੇ ਲੈਣੀਆਂ ਨੇ, ਉਦੋਂ ਬਾਈ ਲਾਉਣਾ ਪਊ ਸੱਠ ਸੱਤਰ ਸੱਤਰ।
ਹੂੰ ਸਹੀ। ਸੋ ਹਾਂਜੀ
ਹੁਣ ਇਹਦੀ ਅੱਡਰ ਉੱਡਰ ਚ ਸਪੇਸ ਕਿੰਨੀ ਆ ਹੋਰ ਆ, ਵਧੀਆ ਵੈੜਾਂ ਨੇ ਬਾਈ ਤਕਰੀਬਨ, ਕੋਈ ਇਹਨਾਂ ਚ ਕ੍ਰਾਸ ਨਹੀਂ ਹੈਗੇ ਵੀ ਜਿੱਦਾਂ ਆਪਾਂ ਕਹਿੰਦੇ ਵੀ ਕ੍ਰਾਸ ਦੇ ਵਿੱਚ ਹੁੰਦੀਆਂ ਨੇ।
ਸਹੀ। ਹੂੰ ਇਹਦੇ ਅੱਗੇ ਦੋਸਤੋ ਕੁਛ ਗਾਵਾਂ ਹੋਰ ਖੜੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਪ੍ਰਦੀਪ, ਇਹਦੇ ਅੱਗੇ ਜਿਹੜੀ ਵੈੜ ਬਈ ਇਹ ਕਿੰਨਾ ਕੁ ਚਿਰ ਲਊਗੀ,
ਇਹ ਵੀ ਦੂਜਾ ਸੂਆ ਹੁੰਦੀ ਹੈ ਬਾਈ, ਹਫਤੇ ਦੇ ਵਿੱਚ ਇਹ ਸੂਪੂ ਬਾਈ।
ਇਹਦਾ ਰੇਟ ਕੀ ਰਹਿਣਾ?
ਰੇਟ ਇਹਦੇ ਇੱਕ ਲੱਖ ਤੇ ਪੰਜ ਹਜ਼ਾਰ ਦੀ ਬੈਠ ਦੇ ਦਾਂਗੇ ਬਾਈ।
ਠੀਕ ਹੈ,
ਤੇ ਦੁੱਧ ਵਾਲੀ ਮੰਨ ਕੇ ਜਿਹੜੀ ਰਿਪੋਰਟ ਆ ਮਾਲਕਾਂ ਦੀ ਉਹ ਅਠਾਈ ਤੋਂ ਤੀਹ ਕਿਲੋ ਦੁੱਧ ਦੀ ਰਿਪੋਰਟ ਹੈ ਇਹਦੀ ਵੀ, ਪਰ ਗਰਮੀ ਆ ਚਲੋ ਪੱਚੀ ਛੱਬੀ ਕਿਲੋ ਦੁੱਧ ਵੀ ਮੰਨ ਕੇ ਲੈ ਲੈ, ਇਦਾਂ ਦੀ ਵੈੜ ਦਬਦੀ ਨਹੀਂ ਹੈਗੀ ਕਿਉਂਕਿ ਢਾਂਚਾ ਬਹੁਤ ਸੋਹਣਾ ਬਾਈ, ਸਾਈਜ਼ ਲੰਬਾਈ।
ਸਹੀ।
ਬਾਕੀ ਮੇਨ ਗੱਲ ਬਾਈ ਜਿੰਨੀਆਂ ਵੀ ਵੈੜਾਂ ਨੇ ਸਾਰੀਆਂ ਦੇ ਥਣ, ਚਾਹੇ ਮਸ਼ੀਨ ਤੇ ਚੋਲਣ ਚਾਹੇ ਹੱਥੀਂ ਚੋਲਣ।
ਹੂੰ
ਹੁਣ ਬਾਈ ਦੀ ਲੰਬਾਈ ਕੁਆਲਿਟੀ ਦੇਖ ਕਿੰਨੀ ਇਹਦੀ,
ਸਹੀ। ਸੋ ਦੋਸਤੋ ਵੱਖਰਾ ਜਿਹਾ ਰੰਗ ਹੈ, ਸੋਹਣਾ ਥਣ ਦਾ ਸਾਈਜ਼ ਹੈ। ਲੈ ਚੱਲ, ਥਣ ਭਾਵੇਂ ਹੱਥੀਂ ਚੋਲੋ ਜੇ ਤੇ ਭਾਵੇਂ ਮਸ਼ੀਨ ਲਾ ਲਓ ਜੇ, ਕੋਈ ਦਿੱਕਤ ਨਹੀਂ ਆਉਂਦੀ।
ਲੈ ਲੈ ਪਤਾ ਲੈ
ਦੁੱਧ ਗਰਮੀ ਦੀ ਰੁੱਤ ਹੈ, ਫਿਰ ਵੀ ਸੋਹਣਾ ਦੇ ਦੂ।
ਪੱਚੀ ਕਿਲੋ ਦੁੱਧ ਬਾਈ ਦੇ ਦੂਗੀ। ਬਾਕੀ ਮੇਨ ਗੱਲ ਬਾਈ ਆਪਾਂ ਕਹਿੰਦੇ ਆਪਣੀ ਤਸੱਲੀ ਕਰਕੇ ਖਰੀਦੋ, ਆਪਾਂ ਵੀ ਬਾਹਰੋਂ ਜਾਨਵਰ ਖਰੀਦਦੇ ਆ, ਆਪਣੇ ਮਨ ਨਾਲ ਠੋਕ ਕੇ ਚੀਜ਼ ਲਓ ਹਨਾ।
ਸਹੀ ਹੈ, ਸਹੀ ਹੈ। ਇਹ ਦੋ ਅਗਲੀਆਂ ਵੈੜਾਂ ਬਾਰੇ ਪ੍ਰਦੀਪ ਇੱਥੇ ਖੜੀਆਂ ਬਾਰੇ ਦੱਸਦੀ ਤੇ ਇੱਕ ਵੈੜ ਹੋਰ ਗਾਉਂ ਆਪਾਂ ਤੋਰ ਲਾਂਗੇ। ਉਹ ਦੋਸਤੋ ਕੁਛ ਗਾਵਾਂ ਹੋਰ।
ਇਹ ਬਾਈ ਹਲੇ ਥੋੜੀ ਜਿਹੀ ਵੈੜ ਮੰਨ ਕੇ ਇਹ ਕੱਚੀ ਆ, ਇਹ ਸਵਾ ਲੱਖ ਰੁਪਏ ਦੀ ਵੱਛੀ ਦੇ ਦਾਂਗੇ, ਤਿਆਰੀ ਤੇ ਮੰਨ ਕੇ ਉਦਾਂ ਦੀ ਹੋ ਜੂ।
ਹੂੰ ਠੀਕ। ਹੂੰ
ਇਹ ਵੈੜ ਦੇ ਦਾਂਗੇ ਬਾਈ ਪਚਾਸੀ ਹਜ਼ਾਰ ਰੁਪਏ ਦੀ।
ਠੀਕ ਹੈ।
ਇਹ ਵੀ ਕੱਚੀ ਹੈ ਬਾਈ, ਹਲੇ ਪੰਦਰਾਂ ਦਿਨਾਂ ਦੀ।
ਠੀਕ ਹੈ, ਇਹ ਤੋਂ ਅੱਗੇ ਇਹ ਸੇਲ ਹੋਈ?
ਉਹ ਬੈੜ ਵੀ ਸੇਲ ਕਰਤੀ ਆਪਾਂ ਨੇ। ਹਾਂ, ਸੇਲ ਕੀਤੀ ਬਈ।
ਓਕੇ।
ਹਾਂ
ਸੋ ਦੋਸਤੋ, ਇਹ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ। ਗਾਵਾਂ ਦੇ ਰੇਟ ਵੀ ਲਗਭਗ ਤੁਹਾਨੂੰ ਦੱਸਤੇ ਆ, ਬਾਕੀ ਪਸ਼ੂ ਜਿਹੜਾ ਤੁਹਾਨੂੰ ਅੱਗੇ ਅੱਗੇ ਰਹਿ ਗਈ ਬਾਈ, ਇਹਦੇ ਬਾਰੇ ਦੱਸ ਦਿਓ।
ਹਾਂ, ਇੱਕ ਆਹ ਬੈੜ ਰਹਿ ਗਈ ਸੀ ਮੰਨ ਲਾ। ਇਹ ਬਈ ਬਿਆਸੀ ਹਜ਼ਾਰ ਰੁਪਏ ਦੀ ਬੈੜ ਦੇ ਦਾਂਗੇ।
ਹੂੰ
ਦੂਜਾ ਸੂਆ ਸੂੰਦੀ ਆ, ਦੁੱਧ ਮੰਨ ਕੇ ਪੱਚੀ ਛੱਬੀ ਕਿਲੋ ਪਲੂਣ ਦਾ ਦਿੱਤਾ ਹੋਇਆ, ਹਫ਼ਤੇ ਦੀ ਕੱਚੀ।
ਠੀਕ ਹੈ, ਓਕੇ। ਸੋ ਇਹ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀਗੇ, ਬਾਕੀ ਤੁਸੀਂ ਆ ਕੇ ਦੇਖ ਸਕਦੇ ਹੋ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪਸ਼ੂ ਬਾਈ ਕੋਲ ਵਿਕਰੀ ਵਾਸਤੇ ਆਏ ਹੋਏ ਸੀ। ਮਿਹਰਬਾਨੀ।